ਹਲਕਾ ਫਿਲੋਰ ਦੇ ਸਾਬਕਾ MLA ਬਲਦੇਵ ਸਿੰਘ ਖੈਹਰਾ ਨੇ ਦਰਿਆ ਨਾਲ ਲੱਗਦੇ ਪਿੰਡਾਂ ਦਾ ਕੀਤਾ ਦੌਰਾ। ਹੜ੍ਹਾਂ ਕਾਰਨ ਬਣੇ ਨਾਜ਼ੁਕ ਹਾਲਾਤਾਂ ਦੇ ਕਾਰਨ ਪੂਰੇ ਪੰਜਾਬ ਵਿੱਚ ਦਰਿਆਵਾਂ ਦੇ ਨੇੜਲੇ ਇਲਾਕਿਆਂ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਅਕਾਲੀਦਲ ਦੇ ਸਾਬਕਾ MLA ਬਲਦੇਵ ਸਿੰਘ ਖੈਹਰਾ ਨੇ ਹਲਕਾ ਫਿਲੌਰ ਦੇ ਸਤਲੁਜ ਦਰਿਆ ਨਾਲ ਲੱਗਦੇ ਪਿੰਡਾਂ ਵਿੱਚ ਪਹੁੰਚ ਕੇ ਲੋਕਾਂ ਦਾ ਹਾਲ ਜਾਣਿਆ ਅਤੇ ਸਤਲੁਜ ਦਰਿਆ ਬੰਨ ਦੇ ਨਾਜ਼ੁਕ ਬਣੇ ਹਾਲਾਤਾਂ ਬਾਰੇ ਜਾਣਕਾਰੀ ਹਾਸਿਲ ਕੀਤੀ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਹਾਲਾਤ ਸੁਖਾਵੇਂ ਬਣੇ ਰਹਿਣ। ਵਾਹਿਗੁਰੂ ਕਰੇ ਕਿ ਜਲਦ ਬਰਸਾਤ ਰੁਕੇ ਅਤੇ ਪੰਜਾਬ ਦੀ ਲੀਹ ਤੋਂ ਉਤਰੀ ਜ਼ਿੰਦਗੀ ਆਮ ਵਰਗੀ ਹੋਵੇ। ਇਸ ਉਜਾੜੇ ਦਾ ਸ਼ਿਕਾਰ ਹੋਏ ਲੋਕਾਂ ਨੂੰ ਇਸ ਵਿਪਤਾ ਵਿੱਚੋਂ ਉਭਰਨ ਦੀ ਤਾਕਤ ਬਖਸ਼ੇ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਫਿਲੋਰ ਦੇ ਹੋਰ ਪੰਤਵੰਤੇ ਸੱਜਣ ਮੌਜੂਦ ਸਨ। AP news Punjabi ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਜਾਂ ਰਾਣੇ ਨੂੰ ਨਾਲ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 40 ਕਿਲੋਮੀਟਰ ਤੋਂ ਵੱਧ ਜਿਹੜਾ ਏਰੀਆ ਇਧਰੋਂ ਨਵੇਂ ਸ਼ਹਿਰ ਤੋਂ ਸ਼ੁਰੂ ਹੁੰਦਾ ਤੇ ਉਸ ਤੋਂ ਬਾਅਦ ਨਕੋਦਰ ਤੇ ਗਾਹਾਂ ਜਿਹੜਾ ਸ਼ਾਹਕੋਟ ਜਿਹੜਾ ਦਰਿਆ ਦਾ ਵਗਦਾ ਹੈ, ਜਦੋਂ ਵੀ ਕਦੀ ਕੋਈ ਸਥਿਤੀ ਤਣਾਅਪੂਰਵਕ ਹੁੰਦੀ ਹੈ ਤਾਂ ਉਹਦੇ ਲਈ ਜਿਹੜਾ ਸਭ ਤੋਂ ਵੱਧ ਜਿਹੜਾ ਇੱਧਰ ਖਤਰਾ ਹੁੰਦਾ ਵੀ ਸਤਲੁਜ ਦਾ ਜਿਹੜਾ, ਕਿਉਂਕਿ ਇੱਧਰੋਂ ਮੁੜਦਾ ਦਰਿਆ ਤੇ ਅੱਗੇ ਨੂੰ ਵੀ ਉਹਦੇ ਕਰਕੇ ਬੜਾ ਪੈਨਿਕ ਵਾਲਾ ਮਾਹੌਲ, ਬੜਾ ਡਰ ਵਾਲਾ ਮਾਹੌਲ ਹੁੰਦਾ। ਅੱਜ ਤਕਰੀਬਨ ਸਵੇਰੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਰਾਜ ਕਮਲ ਜੀ, ਮੌ ਸਾਹਿਬ ਤੋਂ, ਮੀਓਵਾਲ ਤੋਂ ਸੰਗਤ ਸਾਰਿਆਂ ਨੇ ਪਹਿਲਾਂ ਗੁਰੂ ਸਾਹਿਬ ਦਾ ਜਿਹੜਾ ਓਟ ਆਸਰਾ ਲਿਆ ਔਰ ਮਾਲਕ ਦੇ ਚਰਨਾਂ ਦੇ ਵਿੱਚ ਮੌ ਸਾਹਿਬ ਅਰਦਾਸ ਬੇਨਤੀ ਕਰਕੇ ਆਏ ਆ ਵੀ ਮਾਲਕਾ, ਇਹ ਜਿਹੜੀ ਦੁੱਖ ਦੀ ਘੜੀ ਹੈ ਵੀ ਉਹਦੇ ਵਿੱਚੋਂ ਸਹਾਈ ਹੋਣ ਤੇ ਜਿਹੜੇ ਇਹ ਆਫਤ ਤੋਂ ਜਿਹੜਾ ਉਹ ਬਚਿਆ ਜਾ ਸਕੇ। ਪਰ ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ, ਤਕਰੀਬਨ 1.5 ਸਾਲ ਪਹਿਲਾਂ ਵੀ ਇੱਥੋਂ ਬੰਨ ਜਿਹੜਾ ਉਹ ਟੁੱਟਿਆ ਸੀ ਤੇ ਉਦੋਂ ਬਾਅਦ ਵਿੱਚ ਸਾਰੇ ਮੌ ਮੀਓਵਾਲ ਵਾਲੇ ਔਰ ਪੂਰੇ ਜਿਹੜੇ ਆਲੇ ਦੁਆਲੇ ਦੀ ਸਾਰੀ ਸੰਗਤ, ਜਿਹਦੇ ਵਿੱਚ ਬੀਬੀਆਂ, ਭਾਈ, ਬਜ਼ੁਰਗ, ਨੌਜਵਾਨ, ਉਹ ਸਾਰਿਆਂ ਨੇ ਬੜਾ ਜਿਹੜਾ ਹੰਭਲਾ ਮਾਰ ਕੇ ਉਦੋਂ ਬਾਅਦ ਵਿੱਚ ਉਹਨੂੰ ਜਿਹੜਾ ਪੂਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਸਰਕਾਰਾਂ ਕੋਈ ਵੀ ਬਣਦੀਆਂ ਆ ਅੱਜ ਤਾਂ ਕੋਈ ਮਕਸਦ ਨਹੀਂ ਸਾਡਾ ਵੀ ਕੋਈ ਕਿਸੇ ਨੂੰ ਅਸੀਂ ਕ੍ਰਿਟੀਸਾਈਜ਼ ਕਰੀਏ, ਪਰ ਜਦੋਂ ਸਰਕਾਰਾਂ ਕੋਈ ਬਣਦੀਆਂ ਤਾਂ ਉਹ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਵੀ ਉਹ ਇਹ ਜਿਹੜੇ ਬੰਨ ਨੇ ਜਾਂ ਜਿਹੜਾ ਪਾਣੀ ਦਾ ਵਹਾਅ ਹੈ, ਜਦੋਂ ਕੁਦਰਤੀ ਮੌਸਮ ਦੇ ਅਨੁਸਾਰ ਇਹ ਪਾਣੀ ਆਉਣਾ ਹੁੰਦਾ ਤੇ ਉਹ ਸਰਕਾਰਾਂ ਦੀ ਔਰ ਐਡਮਿਨਿਸਟ੍ਰੇਸ਼ਨ ਦੀ ਤੇ ਜਿਹੜਾ ਸਰਕਾਰੀ ਅਮਲਾ ਹੈ ਉਹਦਾ ਫਰਜ਼ ਹੁੰਦਾ ਹੈ ਵੀ ਇਹ ਆਉਣ ਤੋਂ ਪਹਿਲਾਂ ਹਰ ਸਾਲ ਜਿਹੜਾ 2-3 ਮਹੀਨੇ ਪਹਿਲਾਂ ਬੰਨਾਂ ਦੇ ਉੱਤੇ ਦੌਰਾ ਕਰਕੇ ਉਹ ਦੇਖਣ ਵੀ ਕਿਸ ਚੀਜ਼ ਦੀ ਲੋੜ ਹੈ, ਜੇ ਠੋਕਰਾਂ ਬਣਾਉਣੀਆਂ ਨੇ ਜਾਂ ਕੋਈ ਜਿਹੜੇ ਬੰਨ ਨੇ ਜੇ ਉਹਨਾਂ ਨੂੰ ਕਿਤੇ ਢਾਹ ਲੱਗੀ ਹੈ ਤੇ ਉਹਨਾਂ ਦੀ ਜਿਹੜੀ ਪੂਰਤੀ ਕਰਨੀ। ਪਰ ਤਕਰੀਬਨ ਹੁਣ ਸਾਰਿਆਂ ਨੂੰ ਮਿਲੇ ਵੀ ਆ, ਉਧਰ ਵੀ ਮਿਲ ਕੇ ਆਏ ਆ, ਇੱਥੇ ਵੀ ਹੁਣ ਜਿਹੜਾ ਹੈਗਾ ਇੱਥੇ ਜਿਹੜੀ ਬੋਰੇ ਭਰਨ ਦੀ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਸਾਰੇ ਜਣੇ ਇਹ ਮਹਿਸੂਸ ਕਰਦੇ ਆ ਵੀ ਜਿਹੜੀ ਗਵਰਨਮੈਂਟ ਦੀ ਜ਼ਿੰਮੇਵਾਰੀ ਆ ਉਹਦੇ ਵਿੱਚ ਕੋਈ ਵੀ ਅਧਿਕਾਰੀ ਨਜ਼ਰ ਨਹੀਂ ਆਉਂਦਾ। ਸੋ ਜੇਕਰ ਇਹਦੇ ਪੁਖਤਾ ਪ੍ਰਬੰਧ ਹੋਣ ਤਾਂ ਉਹਦਾ ਨਾਲ ਇਹ ਆ ਵੀ ਜਿਹੜੇ ਹੜ੍ਹ ਆਉਣ ਤੋਂ ਜਿਹੜੇ ਆ ਉਹ ਬਚ ਸਕਦੇ ਆ। ਬਾਕੀ ਹੁਣ ਤਾਂ ਮਾਲਕ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਆ ਵੀ ਜਿੱਥੇ ਸੁਲਤਾਨਪੁਰ, ਗੁਰਦਾਸਪੁਰ, ਜਿਹੜੇ ਪੰਜਾਬ ਦੇ ਤਕਰੀਬਨ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੇ ਨਾਲ ਕੁਦਰਤੀ ਜਿਹੜੇ ਇਹ ਜੋ ਕੁਦਰਤੀ ਆਫਤ ਆਈ ਹੈ ਉਹਦੇ ਨਾਲ ਜਿਹੜਾ ਹੈ ਜੋ ਪਰਿਵਾਰ ਆਪਣਾ ਸਭ ਕੁਝ ਗਵਾ ਬੈਠੇ ਨੇ, ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਜਿਹੜਾ ਉਹ ਚੜ੍ਹਦੀ ਕਲਾ ਬਖਸ਼ਣ। ਤੇ ਬਾਕੀ ਮਾਲਕ ਵੱਲੋਂ ਇੰਨਾ ਜ਼ਰੂਰ ਹੈ ਵੀ ਪੰਜਾਬੀ ਜਿਹੜਾ ਕਦੀ ਪਿੱਛੇ ਨਹੀਂ ਹਟਦੇ। ਸੋ ਸਾਰੇ ਜਿਹੜੇ ਰਲ ਮਿਲ ਕੇ ਇਹਦਾ ਜਿਹੜਾ ਪ੍ਰਬੰਧ ਕਰ ਰਹੇ ਨੇ, ਰਲ ਮਿਲ ਕੇ ਸੰਕਟ ਦੀ ਘੜੀ ਦੇ ਵਿੱਚ ਜਿਹੜਾ ਉਹ ਚੱਲ ਰਹੇ ਨੇ, ਤਾਂ ਮਾਲਕ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਗੁਰੂ ਮਹਾਰਾਜ ਕਿਰਪਾ ਕਰਨ ਇਹ ਤੋਂ ਬਚਿਆ ਜਾ ਸਕੇ। ਔਰ ਸਰਕਾਰਾਂ ਨੂੰ ਜਿਹੜੀ ਇਹ ਬੇਨਤੀ ਵੀ ਆ ਵੀ ਸਰਕਾਰਾਂ ਜਿਸ ਕੰਮ ਲਈ ਚੁਣੀਆਂ ਜਾਂਦੀਆਂ, ਤੁਸੀਂ ਆਪਦੇ ਫਰਜ਼ ਨਿਭਾਓ। ਇਹ ਕੁਰਸੀਆਂ ਕਿਸੇ ਦੀਆਂ ਸਕੀਆਂ ਨਹੀਂ ਹੁੰਦੀਆਂ, ਅੱਜ ਕਿਸੇ ਕੋਈ ਹੈ ਤੇ ਕੱਲ੍ਹ ਨੂੰ ਕਿਸੇ ਹੋਰ ਨੇ ਹੋਣਾ। ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਤਾਂ ਆਪਣਾ ਫਰਜ਼ ਜ਼ਰੂਰ ਨਿਭਾਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।